ਅੱਜ ਆਪਾਂ ਜਿਹੜੀ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ, ਟੌਪ ਦੇ ਰੇਟ ਆਪਾਂ ਲੈ ਕੇ ਪਹੁੰਚੇ ਹਾਂ ਤੇ ਟੌਪ ਦੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਾਣਕਾਰੀ ਦੀ ਸਾਰੀ ਆਪਾਂ ਗੱਲ ਕਰਦੇ ਹਾਂ ਵੀਡੀਓ 'ਚ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਆਪਣੇ ਕੋਲੇ ਕਰੂਜ਼ ਗੱਡੀ ਪਹੁੰਚੀ ਆ। ਗੱਡੀ ਇੱਕ ਵਾਰੀ ਚੈੱਕ ਕਰੋ ਜੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਚਿੱਟਾ ਹੈਗਾ, ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਆ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਨਸਾ ਏਰੀਆ 'ਚ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ, ਮਾਲਕ ਦੇ ਘਰੇ ਜਾਓ ਜੀ, ਘਰੇ ਜਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਬਾਕੀ ਅੰਦਰ ਦੀਆਂ ਬਾਹਰ ਦੀਆਂ ਮਾਲਕ ਨੇ ਪ੍ਰੋਪਰ ਆਪਣੇ ਕੋਲੇ ਫੋਟੋਆਂ ਖਿੱਚ ਕੇ ਭੇਜੀਆਂ ਸੀ। ਅੰਦਰੋਂ ਤੁਸੀਂ ਦੇਖ ਰਹੇ ਹੋ, ਸਟੀਅਰਿੰਗ ਵੀਲ ਤੇ ਆਪਾਂ ਨੂੰ ਕੰਟਰੋਲਸ ਦੇਖਣ ਨੂੰ ਮਿਲ ਜਾਣਗੇ ਤੇ ਇੰਟੀਰੀਅਰ ਪੂਰਾ ਵਧੀਆ ਮਿਲੂਗਾ ਜੀ। ਨਾ ਤਾਂ ਕੋਈ ਲੱਗੀ ਵੱਜੀ ਆ, ਨਾ ਕੋਈ ਐਕਸੀਡੈਂਟਡ ਹੈ, ਵਧੀਆ ਗੱਡੀ ਆ। ਬਾਕੀ ਤੁਸੀਂ ਮਾਲਕ ਨਾਲ ਆਪ ਗੱਲ ਕਰ ਲਿਓ ਜੀ। ਇੱਕ ਸੱਠ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਮਾਲਕ ਨੂੰ ਇੱਕ ਵਾਰੀ ਫੋਨ ਕਰਕੇ ਫਿਰ ਜਾਇਓ, ਗੱਡੀ ਨੂੰ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ। ਨੰਬਰ ਬਾਈ ਦਾ ਸਕਰੀਨ ਤੇ, ਜਿਨ੍ਹਾਂ ਦੀ ਗੱਡੀ ਹੈ, ਨੜਿੰਨਵੇਂ ਇੱਕ ਸੌ ਛਪੰਜਾ ਤੇ ਚੌਵੀ ਚਾਰ ਸੌ ਸਤਾਨਵੇਂ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ, ਜਿਹੜੀ ਨੰਬਰ ਦੋ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, Nissan Micra X B top model ਹੈ ਤੇ ਬਟਨ ਤੋਂ ਸਟਾਰਟ ਹੁੰਦੀ ਹੈ ਜੀ। ਨਵੇਂ ਟਾਇਰ, ਨਵੇਂ ਅਲਾਈ। ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ ਤੇ ਪਾਵਰ ਵਿੰਡੋ ਹੈ, ਪਾਵਰ ਸਟੀਅਰਿੰਗ ਹੈ, ਐਲ ਸੀ ਡੀ ਅੰਦਰ ਲੱਗੀ ਹੋਈ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਤੇਈ ਤੋਂ ਉੱਤੇ ਗੱਡੀ ਐਵਰੇਜ ਦੇ ਦਿੰਦੀ ਆ, ਡੀਜ਼ਲ ਤੇ ਗੱਡੀ ਹੈ ਜੀ, ਪੰਜਾਬ ਨੰਬਰ ਦੀ ਐਨ ਓ ਸੀ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ, ਜਾ ਕੇ ਦੇਖ ਸਕਦੇ ਹੋ, ਬਾਕੀ ਤੁਸੀਂ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ ਤੇ ਮਾਲਕ ਦੇ ਘਰੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ ਸੀ ਤੇ ਮਾਲਕ ਕਹਿੰਦੇ ਨੇ ਜੇ ਐਲ ਵੀ ਦੇ ਸਪੀਕਰਸ ਲੱਗੇ ਹੋਏ ਨੇ ਜੀ। ਬਾਕੀ ਤੁਸੀਂ ਆਪ ਜਾ ਕੇ ਦੇਖ ਲਿਓ, ਨਾਲੇ ਗੱਡੀ ਨੂੰ ਚਲਾ ਕੇ ਦੇਖ ਲਿਓ, ਨਾਲੇ ਮਿਊਜ਼ਿਕ ਸਿਸਟਮ ਚੈੱਕ ਕਰ ਲਿਓ ਜੀ। ਡਿਮਾਂਡ ਜਿਹੜੀ ਹੈਗੀ ਆ ਇੱਕ ਸੱਠ ਮਾਲਕ ਨੇ ਕਹੀ ਆ, ਰੇਟ ਕੋਈ ਫਿਕਸ ਨਹੀਂ ਹੈਗਾ ਜੀ, ਇੱਕ ਸਿਰਫ ਡਿਮਾਂਡ ਹੈ ਤੇ ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕੀਤਾ ਜਾਊਗਾ। ਤੁਸੀਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ, ਕੋਈ ਚਲਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜਾ ਕੇ ਇੱਕ ਵਾਰੀ ਦੇਖੋ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਤੇ ਉਨੱਤੀ ਚਾਰ ਸੌ ਅਠਾਸੀ। ਗੱਡੀ ਜਾਂ ਮੋਟਰਸਾਈਕਲ ਹੈ, ਘਰ ਹੈ, ਕੋਠੀ ਜਾਂ ਮਕਾਨ ਹੈ ਤੁਹਾਡੇ ਕੋਲੇ, ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਗੱਲ ਕਰਾਂਗੇ ਜੀ ਆਪਾਂ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਆ, ਸਵਿਫਟ ਡਿਜ਼ਾਇਰ, ਦਿੱਲੀ ਨੰਬਰ ਹੈ ਜੀ, ਤੇ ਨੰਬਰ ਦਿੱਲੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਬੰਪਰ ਬੂੰਪਰ ਵਧੀਆ ਨੇ। ਬਾਕੀ ਤੁਸੀਂ ਆਪ ਹੀ ਦੇਖੋ ਜੀ, ਤੁਹਾਡੇ ਸਾਹਮਣੇ ਹੈ ਗੱਡੀ। ਤੁਹਾਨੂੰ ਆਪਾਂ ਕੱਲੀਆਂ ਕੱਲੀਆਂ ਫੋਟੋਆਂ ਦਿਖਾ ਰਹੇ ਹਾਂ, ਅੰਦਰ ਦੀਆਂ ਬਾਹਰ ਦੀਆਂ। ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਣਗੇ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਰਿਹਾ ਜੀ। ਸੰਗਰੂਰ ਮਾਲਕ ਦਾ ਏਰੀਆ ਗਾ, ਸੰਗਰੂਰ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਪ੍ਰੋਪਰ ਗੱਲ ਕਰੀਏ ਤਾਂ ਡਿਜ਼ਾਇਰ ਨੌ model, petrol plus C N G kit ਲੱਗੀ ਹੋਈ ਹੈ। ਡਾਕੂਮੈਂਟ ਮਾਲਕ ਨੇ ਕੰਪਲੀਟ ਦੱਸੇ ਨੇ। ਤੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਇੱਕ ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਦੇ ਘਰੇ ਜਾਓ, ਦੇਖੋ, ਗੱਡੀ ਨੂੰ ਚਲਾ ਕੇ ਦੇਖੋ ਜੀ, ਪੂਰੀ ਗੱਲਬਾਤ ਕਰੋ, ਰੇਟ ਦੀ ਗੱਲਬਾਤ ਕਰੋ। ਜਦੋਂ ਸਾਰਾ ਕੁਝ ਕਨਫਰਮ ਤੁਹਾਨੂੰ ਹੋ ਗਿਆ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਿਓ ਜੀ। ਨੰਬਰ ਸਕਰੀਨ ਤੇ ਹੈ ਜੀ ਜਿਨ੍ਹਾਂ ਦੀ ਗੱਡੀ ਹੈ, ਅਠਾਨਵੇਂ ਪੰਜ ਸੌ ਪਚਵੰਜਾ ਤੇ ਸੱਠ ਨੌ ਸੌ ਸੱਤ। ਕਰ ਸਕਦੇ ਹੋ ਗੱਲ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਨੂੰ ਮਸ਼ੀਨਰੀਆਂ ਕਿਵੇਂ ਦੀਆਂ ਲੱਗ ਰਹੀਆਂ, ਗੱਡੀਆਂ ਕਿਵੇਂ ਦੀ ਲੱਗ ਰਹੀਆਂ ਸੀ। ਅੱਗੇ ਤੁਹਾਨੂੰ ਬੁਲਟ ਵੀ ਦੇਖਣ ਨੂੰ ਮਿਲੂਗਾ ਤੇ ਮੋਟਰਸਾਈਕਲ ਵੀ ਦੇਖਣ ਨੂੰ ਮਿਲੂਗਾ ਤੇ ਜਮਾਂ ਸਸਤੀ ਇੱਕ ਗੱਡੀ ਵੀ ਦੇਖਣ ਨੂੰ ਮਿਲੂਗੀ। ਸਾਰੀ ਆਪਾਂ ਗੱਲਬਾਤ ਕਰ ਰਹੇ ਹਾਂ। ਜੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜਰੂਰ ਉਹਨੂੰ ਦੱਬ ਦਿਓ ਜੀ। ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜਰੂਰ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਹਰ ਚੀਜ਼ ਦੀ ਆਪਾਂ ਐਡ ਕਰਦੇ ਹਾਂ ਤੇ ਕਰਦੇ ਵੀ ਜਮਾ ਫ੍ਰੀ ਚ ਆ। ਤੁਹਾਡੇ ਕੋਲੇ ਆ ਤਾਂ ਭੇਜੋ, ਆਪਣਾ WhatsApp number ਉੱਤੇ ਚੈੱਕ ਕਰੋ ਜੀ, ਹਮੇਸ਼ਾ ਲਿਖਿਆ ਰਹਿੰਦਾ ਗਾ। ਗੱਲ ਕਰਾਂਗੇ ਆਪਾਂ ਬੁਲਟ ਦੀ। ਜਮਾ ਸਸਤਾ ਇੱਕ ਆਪਾਂ ਬੁਲਟ ਲੈ ਕੇ ਪਹੁੰਚੇ ਆ। ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜਿਆ ਹੋਇਆ ਸੀ, ਮਾਲਕ ਨੇ ਸੇਲ ਕਰਨਾ ਹੈਗਾ। ਮੋਗੇ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਕਾਫੀ ਡਿਮਾਂਡ ਵੀ ਆਈ ਸੀਗੀ, ਤੁਹਾਡੇ ਕਮੈਂਟ ਮੈਂ ਚੈੱਕ ਕੀਤੇ ਸੀਗੇ। ਮੋਗੇ ਏਰੀਆ ਚੋਂ ਆਪਾਂ ਬੁਲਟ ਇਹ ਲੈ ਕੇ ਪਹੁੰਚੇ ਹਾਂ ਜੀ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ। ਮਾਲਕ ਕਹਿੰਦੇ ਵੀ ਮੈਨੂੰ ਪਹਿਲਾਂ ਸ਼ੌਂਕ ਸੀਗਾ, ਸ਼ੌਂਕ ਖਾਤਰ ਲੇਤਾ ਸੀਗਾ, ਥੋੜ੍ਹਾ ਟਾਈਮ ਚਲਾਇਆ ਸੀ, ਉਹ ਤੋਂ ਬਾਅਦ ਮੈਂ ਬਾਹਰ ਵਗ ਗਿਆ ਸੀਗਾ ਤੇ ਉਹ ਤੋਂ ਬਾਅਦ ਘਰੇ ਐਵੇਂ ਹੀ ਖੜ੍ਹਾ। ਤੇ ਮਾਲਕ ਕਹਿੰਦੇ ਨੇ ਵੈਸੇ ਮੈਂ ਹੁਣ ਆਇਆ ਹੋਇਆ, ਜੇ ਕਿਸੇ ਨੇ ਲੈਣਾ ਹੈਗਾ ਤਾਂ ਮੇਰੇ ਨਾਲ ਗੱਲ ਕਰ ਸਕਦਾ। ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਤੁਸੀਂ WhatsApp ਤੇ ਜਾਂ ਤਾਂ ਮੈਸੇਜ ਪਾ ਦਿਓ ਜਾਂ ਫਿਰ ਫੋਨ ਕਰ ਲਿਓ ਜੀ। ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਬਾਹਰਲਾ ਨੰਬਰ ਹੈ, ਬਾਹਰ ਗਏ ਮਾਲਕ ਦਾ ਇਹ ਬੁਲਟ ਹੈਗਾ, ਵਧੀਆ ਮਾਲਕ ਨੇ ਵੇਚਣਾ ਹੈਗਾ। ਬਾਕੀ ਰੇਟ ਵਗੈਰਾ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਸੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮੋਗੇ ਏਰੀਆ 'ਚ ਖੜ੍ਹਾ ਹੈਗਾ ਬੁਲਟ ਇਹ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਅਸੀਂ, ਵਧੀਆ ਅਲਾਈ ਲੱਗੇ ਹੋਏ ਨੇ, ਵਧੀਆ ਟਾਇਰ ਨੇ ਤੇ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ। ਕੱਲੀ ਕੱਲੀ ਚੀਜ਼ ਤੇ ਕੱਲਾ ਕੱਲਾ ਪਾਰਟਸ, ਹਰ ਇੱਕ ਚੀਜ਼ ਤੁਸੀਂ ਦੇਖ ਹੀ ਲਈ ਜੀ ਤੇ ਮਾਲਕ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਜੀ। ਹੁਣ ਇੱਕ ਤੁਸੀਂ ਦੇਖੋ ਜੀ ਮੋਟਰਸਾਈਕਲ ਡੀਲਕਸ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਪੂਰਾ ਵਧੀਆ ਗਾ, ਹੀਰੋ ਦਾ ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਬਾਈ ਮਾਡਲ ਹੈ ਤੇ ਮਾਲਕ ਨੇ ਕੁੱਲ ਚਾਲੀ ਹਜ਼ਾਰ ਚਲਾਇਆ ਹੋਇਆਗਾ। ਪਹਿਲੇ ਨਾਮ ਇਹ ਮੋਗੇ ਖੜਾ ਹੈਗਾ ਤੇ ਵਧੀਆ ਜੀ, ਰੰਗ ਰੁੰਗ ਪੂਰਾ ਵਧੀਆ ਪਿਆ, ਨਾ ਤਾਂ ਕੋਈ ਟੈਂਕੀ ਤੋਂ ਰੰਗ ਖਰਾਬ ਹੋਇਆ, ਨਾ ਕੋਈ ਮਗਰਾੜ ਤੋਂ। ਕਈ ਵਾਰੀ ਆਪਾਂ ਦੇਖਦੇ ਹੁੰਦੇ ਹਾਂ ਜੀ, ਕਈ ਵਾਰੀ ਟੈਂਕੀ ਦਾ ਰੰਗ ਵੀ ਖਰਾਬ ਹੋ ਜਾਂਦਾ, ਕਈ ਵਾਰੀ ਮਗਰਾੜ ਦਾ, ਜਾਂ ਇੱਦਾਂ ਦਾ ਕੁਝ ਨਹੀਂ ਆਪਾਂ ਨੂੰ ਮਿਲਣਾ। ਵਧੀਆ ਮੋਟਰਸਾਈਕਲ ਹੈ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮੋਗੇ ਏਰੀਆ 'ਚ ਖੜ੍ਹਾ ਹੈਗਾ, ਇੱਕ ਹੱਥ ਚੱਲਿਆ ਹੋਇਆ, ਵਧੀਆ ਮਾਲਕ ਨੇ ਰੱਖਿਆ ਹੋਇਆ। ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈਗਾ, ਕੋਈ ਹੈਗਾ ਜੀ ਖਰੀਦਣ ਦਾ ਚਾਹਵਾਨ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਫੋਨ ਤੇ ਗੱਲ ਕਰ ਲਈ ਜਦੋਂ ਸਾਰੀ, ਉਹ ਤੋਂ ਬਾਅਦ ਜਾ ਕੇ ਦੇਖ ਲਿਓ, ਗੱਲਬਾਤ ਸਾਰੀ ਮੁਕਾ ਕੇ ਜੀ ਆਪਦੀ ਰੇਟ ਵਗੈਰਾ ਕਰਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਜੀ ਗੱਲਬਾਤ। ਨੰਬਰ ਪਚਾਸੀ ਦੋ ਸੌ ਅਠਾਸੀ ਜ਼ੀਰੋ ਉਨੱਤੀ ਬਾਹਠ, ਕਰੋ ਜੀ ਗੱਲ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲ ਇੱਕ ਮਰੂਤੀ ਅੱਠ ਸੌ ਗੱਡੀ ਪਹੁੰਚੀ ਹੈ, ਮਾਲਕ ਨੇ ਗੱਡੀ ਆਪਦੀ ਸੇਲ ਕਰਨੀ ਹੈ ਜੀ, ਪੂਰੀ ਵਧੀਆ ਗੱਡੀ ਹੈਗੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਮਰੂਤੀ ਅੱਠ ਸੌ ਗੱਡੀ ਹੈ ਜੀ, ਅਲਾਈ ਲੱਗੇ ਹੋਏ ਨੇ, ਸੈਂਟਰ ਲੋਕ ਹੈ, ਮਿਊਜ਼ਿਕ ਸਿਸਟਮ ਬਹੁਤ ਵਧੀਆ ਲੱਗਿਆ ਹੋਇਆ ਸੀ, ਇੱਕ ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਹੈ ਤੇ ਪੰਜਾਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ ਇੱਕ। ਤੇ ਅੰਦਰੋਂ ਕੰਡੀਸ਼ਨ ਬਹੁਤ ਵਧੀਆ ਸੀ, ਸਾਰਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ, ਮਿਊਜ਼ਿਕ ਸਿਸਟਮ ਵਧੀਆ ਸੀ, ਐਲ ਸੀ ਡੀ ਲੱਗੀ ਹੋਈ ਹੈ, ਸਟਾਰਟਿੰਗ ਪੂਰੀ ਵਧੀਆ ਹੈ, ਇੰਜਣ ਗੇਅਰ ਪੂਰਾ ਵਧੀਆ ਸੀ। ਪੰਜਾਹ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਵੀ ਜਾਊਗਾ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ ਜੀ। ਨੰਬਰ ਅਠਾਨਵੇਂ ਅੱਠ ਸੌ ਇਕਿਆਸੀ ਉਨਾਹਠ ਜ਼ੀਰੋ ਛਿਆਹਠ, ਕਰੋ ਜੀ ਗੱਲਬਾਤ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਤੇ ਬੁਲਟ ਤੇ ਜਿੰਨੀਆਂ ਗੱਡੀਆਂ ਦਿਖਾਈਆਂ ਕਿਵੇਂ ਦੀਆਂ ਲੱਗੀਆਂ ਸੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਜੇ ਤੁਸੀਂ ਹਾਲੇ ਤੱਕ ਨਹੀਂ ਕੀਤਾ ਜੀ। ਤੇ ਐਡ ਕਰਵਾਉਣੀ ਹੈ ਤੁਸੀਂ, ਤੁਹਾਡੇ ਕੋਲੇ ਕੁਝ ਵੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।